ਬੋਲੇ ਸੋ ਨਿਹਾਲ।
Safar e Shahadat.
ਤਾਂ ਗੁਰੂ ਪਾਤਸ਼ਾਹ ਨੇ ਨਾਲ ਖੜੇ ਇੱਕ ਸਿੰਘ ਨੂੰ ਉਸ ਸਿੰਘ ਦੇ ਕੋਲ ਭੇਜਿਆ ਤੇ ਉਸ ਸਿੰਘ ਦੇ ਚਪੇੜਾਂ ਲਾਉਣ ਲਈ ਕਿਹਾ। ਤਾਂ ਪਿਆਰੇ ਭਾਈ ਦਇਆ ਸਿੰਘ ਜੀ ਨੇ ਮੌਕੇ ਨੂੰ ਸੰਭਾਲਿਆ ਤੇ ਗੁਰੂ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਕਿਰਪਾ ਕਰੋ, ਸਾਨੂੰ ਬਾਣੀ ਦੇ ਅਰਥ ਦੱਸੋ ਤਾਂ ਜੋ ਅਰਥਾਂ ਨੂੰ ਜਾਣਨ ਤੋਂ ਬਾਅਦ ਅਸੀਂ ਬਾਣੀ ਦਾ ਸ਼ੁੱਧ ਉਚਾਰਨ ਕਰ ਸਕੀਏ ਤੇ ਦੁਬਾਰਾ ਅਜਿਹੀ ਗਲਤੀ ਨਾ ਕਰ ਸਕੀਏ। ਅੱਜ ਕੱਲ ਕਈ ਇਤਿਹਾਸਕਾਰ ਝੂਠੀ ਗੱਲ ਬਣਾ ਕੇ ਇਤਿਹਾਸ ਦੇ ਰੂਪ ਵਿੱਚ ਸੰਗਤਾਂ ਵਿੱਚ ਪ੍ਰਚਾਰ ਕਰ ਰਹੇ ਨੇ ਕਿ bhai mani singh ji ਨੇ ਬਾਣੀ ਦੀਆਂ ਪੋਥੀਆਂ ਤਿਆਰ ਕਰਕੇ ਬਾਣੀ ਦੇ ਟੁਕੜੇ-ਟੁਕੜੇ ਕਰ ਦਿੱਤੇ ਸੀ।
Safar e Shahadat.
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Safar e Shahadat, ਜਿਸ ਦੇ ਪਿਛਲੇ ਪ੍ਰਕਰਨ ਦੇ ਵਿੱਚ ਸੀ ਬਾਬਾ ਦੀਪ ਸਿੰਘ ਜੀ ਦੇ ਜਨਮ, ਬਚਪਨ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਹੋਈ ਪਹਿਲੀ ਮੁਲਾਕਾਤ ਦੀ ਸਾਂਝ ਪਾਈ ਕਿ ਕਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸ਼ਖਸੀਅਤ ਤੇ ਅਨੰਦਪੁਰ ਸਾਹਿਬ ਦੇ ਮਾਹੌਲ ਤੋਂ ਪ੍ਰਭਾਵਿਤ ਹੋ ਕੇ ਖੰਡੇ ਬਾਟੇ ਦਾ ਪੌਲ ਛਕਿਆ ਤੇ ਅਨੰਦਪੁਰ ਸਾਹਿਬ ਰਹਿਣ ਦਾ ਫੈਸਲਾ ਲਿਆ ਤੇ ਬਾਅਦ ਦੇ ਵਿੱਚ ਮਾਤਾ ਪਿਤਾ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਦੇ ਨਾਲ ਅਨੰਦਪੁਰ ਸਾਹਿਬ ਤੋਂ ਜਾਣਾ ਪਿਆ। Safar e Shahadat ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਕਿਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਦੁਬਾਰਾ ਮੁਲਾਕਾਤ ਹੋਈ, ਬਾਬਾ ਜੀ ਨੇ ਉੱਥੇ ਕੀ ਸੇਵਾ ਨਿਭਾਈ ਤੇ ਬਾਬਾ ਜੀ ਵੱਲੋਂ ਚਲਾਈ Damdami Taksal ਦੀ ਸਥਾਪਨਾ ਕਿਵੇਂ ਹੋਈ। Safar e Shahadat ਦੇ ਵਿੱਚ ਹੁਣ ਤੱਕ ਅਸੀਂ ਸਾਂਝ ਪਾਈ ਕਿ ਭਾਈ ਦੀਪ ਸਿੰਘ ਜੀ Guru Gobind Singh Ji ਦੇ ਹੁਕਮ ਦੇ ਨਾਲ ਵਾਪਸ ਆਪਣੇ ਪਿੰਡ ਪੌਵਿੰਡ ਆ ਗਏ ਤੇ ਗੁਰੂ ਸਾਹਿਬ ਦੇ ਸੱਦੇ ਦੀ ਉਡੀਕ ਕਰਨ ਲੱਗੇ। ਇੱਧਰ ਬਾਬਾ ਦੀਪ ਸਿੰਘ ਜੀ ਦੇ ਅਨੰਦਪੁਰ ਸਾਹਿਬ ਜਾਣ ਤੋਂ ਕੁਝ ਮਹੀਨੇ ਬਾਅਦ ਹੀ ਮੁਗਲ ਤੇ ਪਹਾੜੀ ਰਾਜਿਆਂ ਦੇ ਫੌਜਾਂ ਵੱਲੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ ਗਿਆ। ਇਹ ਘੇਰਾ ਤਕਰੀਬਨ ਸੱਤ ਅੱਠ ਮਹੀਨੇ ਲੰਬਾ ਚੱਲਿਆ। ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ। ਸਰਸਾ ਨਦੀ ਤੇ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ ਹੋਇਆ। ਚਮਕੌਰ ਦੀ ਜੰਗ ਵਿੱਚ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਤਿੰਨ ਪਿਆਰੇ ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਸਾਹਿਬ ਦੇ ਲੰਬੇ ਸਮੇਂ ਤੋਂ ਨਾਲ ਜਿਹੜੇ ਸਾਥੀ ਸਿੰਘ ਸੀ ਉਹ ਵੀ ਸ਼ਹਾਦਤ ਦਾ ਜਾਮ ਪੀ ਗਏ। ਗੁਰੂ ਸਾਹਿਬ ਖਾਲਸਾ ਪੰਥ ਦੇ ਹੁਕਮ ਤੇ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਆ ਗਏ।
ਆਪਣਾ ਸਭ ਕੁਝ ਖਾਲਸੇ ਦੇ ਉੱਤੋਂ, ਸਿੱਖ ਕੌਮ ਦੇ ਉੱਤੋਂ ਲੁਟਾ ਕੇ ਗੁਰੂ ਸਾਹਿਬ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ ਰਾਤ ਕੱਟੀ। ਉੱਥੋਂ ਗਨੀ ਖਾਂ ਤੇ ਨਬੀ ਖਾਂ ਗੁਰੂ ਸਾਹਿਬ ਨੂੰ ਉੱਚ ਸ਼ਰੀਫ ਦਾ ਪੀਰ ਬਣਾ ਕੇ ਅੱਗੇ ਰਾਏਕੋਟ ਵੱਲ ਲੈ ਗਏ। ਰਾਏਕੋਟ ਦੇ ਚੌਧਰੀ ਰਾਏ ਕੱਲੇ ਦੇ ਸੇਵਕ ਨੂਰੇ ਦੇ ਰਾਹੀਂ ਗੁਰੂ ਸਾਹਿਬ ਨੂੰ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦਾ ਪਤਾ ਲੱਗਿਆ, ਜਿੱਥੇ ਗੁਰੂ ਸਾਹਿਬ ਨੇ ਆਪਣੇ ਤੀਰ ਦੀ ਨੋਕ ਦੇ ਨਾਲ ਘਾਹੀ ਦੇ ਬੂਟੇ ਨੂੰ ਪੱਟ ਕੇ ਕਿਹਾ ਕਿ ਹੁਣ ਮੁਗਲ ਸਾਮਰਾਜ ਦੀ ਜੜ ਪੱਟੀ ਗਈ, ਮੁਗਲ ਸਾਮਰਾਜ ਦੇ ਦਿਨ ਹੁਣ ਉਂਗਲਾਂ ਤੇ ਗਿਣੇ ਜਾ ਸਕਦੇ ਨੇ। ਇੱਥੋਂ ਗੁਰੂ ਸਾਹਿਬ ਦੀਨੇ ਕਾਂਗੜ ਪਹੁੰਚੇ, ਜਿੱਥੇ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਫਾਰਸੀ ਭਾਸ਼ਾ ਦੇ ਵਿੱਚ ਇੱਕ ਪੱਤਰ ਲਿਖਿਆ, ਜਿਸ ਨੂੰ ਜਫਰਨਾਮਾ ਕਹਿੰਦੇ ਨੇ। ਦੀਨੇ ਕਾਂਗੜ ਤੋਂ ਬਾਅਦ ਰਾਮੇਆਣੇ ਹੁੰਦੇ ਹੋਏ ਗੁਰੂ ਸਾਹਿਬ ਖਿਦਰਾਣੇ ਦੀ ਢਾਬ ਤੇ ਪਹੁੰਚੇ, ਜਿੱਥੇ ਅਨੰਦਪੁਰ ਸਾਹਿਬ ਦੇ ਘੇਰੇ ਸਮੇਂ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਆਏ ਚਾਲੀ ਸਿੰਘਾਂ ਨੇ ਆਪਣੀ ਭੁੱਲ ਬਖਸ਼ਾਈ ਤੇ ਗੁਰੂ ਪਾਤਸ਼ਾਹ ਨਾਲ ਆਪਣੀ ਟੁੱਟੀ ਨੂੰ ਮੁੜ ਤੋਂ ਗੰਢ ਲਿਆ। ਗੁਰੂ ਪਾਤਸ਼ਾਹ ਨੇ ਇਹਨਾਂ ਚਾਲੀ ਸਿੰਘਾਂ ਨੂੰ ਚਾਲੀ ਮੁਕਤਿਆਂ ਦਾ ਖਿਤਾਬ ਦਿੱਤਾ ਤੇ ਖਿਦਰਾਣੇ ਦੀ ਇਸ ਧਰਤੀ ਨੂੰ ਮੁਕਤਸਰ ਸਾਹਿਬ ਦਾ ਨਾਮ ਦਿੱਤਾ। ਮੁਕਤਸਰ ਸਾਹਿਬ ਦੀ ਜੰਗ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਆਖਰੀ ਜੰਗ ਸੀ। ਮੁਕਤਸਰ ਸਾਹਿਬ ਦੀ ਧਰਤੀ ਤੇ ਇਹਨਾਂ ਚਾਲੀ ਸਿੰਘਾਂ ਦਾ ਆਪਣੇ ਹੱਥੀਂ ਸੰਸਕਾਰ ਕਰਨ ਤੋਂ ਬਾਅਦ ਗੁਰੂ ਸਾਹਿਬ ਸਾਬੋ ਦੀ ਤਲਵੰਡੀ ਵੱਲ ਚੱਲ ਪਏ। ਗੁਰੂ ਸਾਹਿਬ ਨੇ ਭਾਈ ਦੀਪ ਸਿੰਘ ਜੀ ਨੂੰ ਸੁਨੇਹਾ ਭਿਜਵਾ ਦਿੱਤਾ ਤੇ ਉਹਨਾਂ ਨੂੰ ਸਾਬੋ ਦੀ ਤਲਵੰਡੀ ਆਉਣ ਦਾ ਹੁਕਮ ਦਿੱਤਾ। ਸਾਬੋ ਦੀ ਤਲਵੰਡੀ ਵਿੱਚ ਗੁਰੂ ਸਾਹਿਬ ਨੇ ਇੱਕ ਲੰਬਾ ਪੜਾਅ ਕੀਤਾ। ਇਸ ਸਥਾਨ ਤੇ ਗੁਰੂ ਸਾਹਿਬ ਦੁਆਰਾ ਲੰਬਾ ਸਮਾਂ ਰੁਕਣ ਤੇ ਦਮ ਲੈਣ ਕਰਕੇ ਇਸ ਸਥਾਨ ਨੂੰ Damdama Sahib ਕਰਕੇ ਜਾਣਿਆ ਜਾਣ ਲੱਗਾ ਤੇ ਇਸ ਸਥਾਨ ਤੇ ਅੱਜ ਕੱਲ ਗੁਰਦੁਆਰਾ Damdama Sahib ਸੁਸ਼ੋਭਿਤ ਹੈ, ਜੋ ਕਿ ਸਿੱਖ ਕੌਮ ਦੇ ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ। ਗੁਰੂ ਸਾਹਿਬ ਸਾਬੋ ਦੀ ਤਲਵੰਡੀ ਤਕਰੀਬਨ ਸਵਾ ਸਾਲ ਰੁਕੇ ਤੇ ਸਾਬੋ ਦੀ ਤਲਵੰਡੀ ਗੁਰੂ ਸਾਹਿਬ ਉੱਤੇ ਕੋਈ ਵੀ ਹਮਲਾ ਨਹੀਂ ਹੋਇਆ, ਕਿਉਂਕਿ ਉਸ ਸਮੇਂ lakhi jungle ਵਾਲੇ ਇਲਾਕੇ ਵਿੱਚ ਜੰਗਲ ਹੀ ਜੰਗਲ ਸੀ। ਇਸ ਜੰਗਲ ਵਿੱਚ ਲੱਖਾਂ ਦੀ ਗਿਣਤੀ ਵਿੱਚ ਰੁੱਖ ਹੋਣ ਕਰਕੇ ਇਸ ਦਾ ਨਾਮ lakhi jungle ਪਿਆ ਸੀ। ਇਸ ਦੇ ਨਾਲ ਹੀ ਸਾਬੋ ਦੀ ਤਲਵੰਡੀ ਲੱਗਦੀ ਸੀ। ਜੰਗਲੀ ਇਲਾਕਾ ਹੋਣ ਕਰਕੇ ਇੱਥੇ ਵਸੋਂ ਬਹੁਤ ਘੱਟ ਸੀ। ਇਹ ਇਲਾਕਾ ਨਾ ਤਾਂ ਸੂਬਾ ਸਰਹੰਦ ਦੇ ਅਧੀਨ ਆਉਂਦਾ ਸੀ ਤੇ ਨਾ ਹੀ ਸੂਬਾ ਲਾਹੌਰ ਦੇ ਅਧੀਨ। ਇਹ ਇਲਾਕਾ ਮੁਲਤਾਨ ਦੇ ਅਧੀਨ ਆਉਂਦਾ ਸੀ, ਜਿੱਥੋਂ ਦਾ ਸ਼ਾਸਕ ਫੌਜੀ ਤਾਕਤ ਪੱਖੋਂ ਕਾਫੀ ਕਮਜ਼ੋਰ ਸੀ। ਜੰਗਲੀ ਇਲਾਕਾ ਹੋਣ ਕਰਕੇ ਦਿੱਲੀ ਦੀ ਹਕੂਮਤ ਤੇ ਹੋਰ ਸੂਬੇ ਦੀਆਂ ਸ਼ਾਹੀ ਫੌਜਾਂ ਇਸ ਇਲਾਕੇ ਵਿੱਚ ਹਮਲਾ ਕਰਨ ਨੂੰ ਸੁਰੱਖਿਅਤ ਨਹੀਂ ਸਮਝਦੀਆਂ ਸੀ। ਇਸੇ ਕਰਕੇ ਗੁਰੂ ਸਾਹਿਬ ਇੱਥੇ ਰੁਕੇ।
ਸਾਬੋ ਦੀ ਤਲਵੰਡੀ ਅਨੰਦਪੁਰ ਸਾਹਿਬ ਵਾਂਗ ਦੀਵਾਨ ਸਜਣ ਲੱਗੇ ਤੇ ਤਲਵੰਡੀ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਸੰਗਤਾਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ। ਗੁਰੂ ਸਾਹਿਬ ਨੇ ਦਿੱਲੀ bhai mani singh ji ਨੂੰ ਵੀ ਸੁਨੇਹਾ ਭਿਜਵਾ ਦਿੱਤਾ। bhai mani singh ji ਵੀ Mata Sahib Kaur ਤੇ ਮਾਤਾ ਸੁੰਦਰੀ ਜੀ ਨੂੰ ਨਾਲ ਲੈ ਕੇ ਸਾਬੋ ਦੀ ਤਲਵੰਡੀ ਆ ਗਏ। ਇਸ ਸਥਾਨ ਤੇ ਹੀ ਗੁਰੂ ਸਾਹਿਬ ਪਰਿਵਾਰ ਵਿਛੋੜੇ ਤੋਂ ਬਾਅਦ Mata Sahib Kaur ਤੇ ਮਾਤਾ ਸੁੰਦਰੀ ਜੀ ਨੂੰ ਮਿਲੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਪਾਤਸ਼ਾਹ ਦਾ ਇੱਕ ਸਿੱਖ ਉੱਚੀ ਉੱਚੀ ਦੱਖਣੀ ਓੰਕਾਰ ਬਾਣੀ ਪੜ੍ਹ ਰਿਹਾ ਸੀ। ਉਸ ਸਮੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਨੰਦਪੁਰ ਸਾਹਿਬ ਵਿੱਚ ਹੀ ਬਿਰਾਜਮਾਨ ਸੀ। ਉਸ ਸਿੱਖ ਨੇ ਬਾਣੀ ਦੀ ਪੰਕਤੀ ਕਰਤੇ ਕੀ ਮਿੱਤ ਕਰਤਾ ਜਾਣੈ ਕਹਿ ਜਾਣੇ ਗੁਰਸੂਰਾ ਦੀ ਥਾਂ ਕਰਤੇ ਕੀ ਮਿੱਤ ਕਰਤਾ ਜਾਣੈ ਕੇ ਜਾਣੇ ਗੁਰਸੂਰਾ ਪੜ੍ਹ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਸਿੰਘਾ ਸੋਚ ਕੇ ਪੜ੍ਹ, ਤੂੰ ਪੰਕਤੀ ਗਲਤ ਪੜ੍ਹ ਰਿਹਾ ਹੈ। ਪਰ ਉਸ ਸਿੰਘ ਨੂੰ ਆਪਣੀ ਗਲਤੀ ਦਾ ਪਤਾ ਨਾ ਲੱਗਾ ਤੇ ਉਹ ਸਿੰਘ ਫਿਰ ਤੋਂ ਗਲਤ ਪੰਕਤੀ ਪੜ੍ਹਨ ਲੱਗਾ। ਤਾਂ ਗੁਰੂ ਪਾਤਸ਼ਾਹ ਨੇ ਨਾਲ ਖੜੇ ਇੱਕ ਸਿੰਘ ਨੂੰ ਉਸ ਸਿੰਘ ਦੇ ਕੋਲ ਭੇਜਿਆ ਤੇ ਉਸ ਸਿੰਘ ਦੇ ਚਪੇੜਾਂ ਲਾਉਣ ਲਈ ਕਿਹਾ। ਸਿੰਘ ਤੋਂ ਚਪੇੜਾਂ ਖਾਣ ਤੋਂ ਬਾਅਦ ਉਹ ਸਿੰਘ ਜਦੋਂ ਘਬਰਾਇਆ ਹੋਇਆ ਗੁੱਸੇ ਵਿੱਚ ਗੁਰੂ ਸਾਹਿਬ ਦੇ ਸਨਮੁਖ ਆਇਆ ਤਾਂ ਉਸਨੇ ਗੁਰੂ ਸਾਹਿਬ ਨੂੰ ਕਿਹਾ ਕਿ ਮਹਾਰਾਜ, ਤੁਹਾਡੀ ਬਾਣੀ ਨੇ ਤਾਂ ਜਮਦੂਤਾਂ ਦੀ ਕੁੱਟ ਤੋਂ ਬਚਾਉਣਾ ਸੀ, ਪਰ ਇਸ ਬਾਣੀ ਕਰਕੇ ਤਾਂ ਇੱਥੇ ਹੀ ਕੁੱਟ ਪੈਣ ਲੱਗ ਪਈ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੈਨੂੰ ਤੇਰੇ ਪਈਆਂ ਦੋ ਚਪੇੜਾਂ ਦਾ ਇੰਨਾ ਦਰਦ ਹੋ ਰਿਹਾ, ਪਰ ਤੂੰ ਤਾਂ ਸਾਡੇ ਅੰਗ ਹੀ ਭੰਨ ਤੋੜ ਦਿੱਤੇ ਨੇ। ਸਿੰਘ ਹੈਰਾਨ ਹੋਇਆ। ਸਿੰਘ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਉਸ ਨੂੰ ਉਸ ਦੀ ਗਲਤੀ ਦੱਸੀ ਤੇ ਕਿਹਾ ਕਿ ਕਰਤੇ ਕੀ ਮਿੱਤ ਕਰਤਾ ਜਾਣੈ ਕਹਿ ਜਾਣੈ ਗੁਰਸੂਰਾ, ਭਾਵ ਕਰਤੇ ਦੀ ਵਡਿਆਈ ਕਰਤਾ ਜਾਣਦਾ ਹੈ ਜਾਂ ਗੁਰੂ ਸੂਰਮਾ ਜਾਣਦਾ ਹੈ, ਪਰ ਕਹਿ ਦੀ ਥਾਂ ਕੇ ਪੜਨ ਤੇ ਇਸ ਪੰਕਤੀ ਦੇ ਅਰਥ ਬਦਲ ਗਏ। ਕਰਤੇ ਕੀ ਮਿੱਤ ਕਰਤਾ ਜਾਣੈ ਕੇ ਜਾਣੈ ਗੁਰਸੂਰਾ, ਭਾਵ ਕਰਤੇ ਦੀ ਵਡਿਆਈ ਕਰਤਾ ਜਾਣਦਾ ਹੈ, ਸੂਰਮਾ ਗੁਰੂ ਕੀ ਜਾਣੇ ਕਰਤੇ ਦੀ ਵਡਿਆਈ ਨੂੰ। ਜੇ ਗੁਰੂ ਸੂਰਮਾ ਹੀ ਕਰਤੇ ਦੀ ਮਰਿਆਦਾ ਨੂੰ ਨਹੀਂ ਜਾਣਦਾ, ਕਰਤੇ ਦੀ ਵਡਿਆਈ ਨੂੰ ਨਹੀਂ ਜਾਣਦਾ, ਤਾਂ ਹੋਰ ਕੌਣ ਜਾਣੇਗਾ? ਇਸ ਕਰਕੇ ਤੂੰ ਸਾਡੇ ਅੰਗ ਤੋੜੇ ਨੇ ਸਿੱਖਾ, ਸਾਨੂੰ ਦਰਦ ਬਹੁਤੀ ਹੋ ਰਹੀ ਹੈ ਤੇਰੇ ਪਈਆਂ ਚਪੇੜਾਂ ਦੇ ਨਾਲੋਂ। ਤਾਂ ਪਿਆਰੇ ਭਾਈ ਦਇਆ ਸਿੰਘ ਜੀ ਨੇ ਮੌਕੇ ਨੂੰ ਸੰਭਾਲਿਆ ਤੇ ਗੁਰੂ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਕਿਰਪਾ ਕਰੋ, ਸਾਨੂੰ ਬਾਣੀ ਦੇ ਅਰਥ ਦੱਸੋ, ਤਾਂ ਜੋ ਅਰਥਾਂ ਨੂੰ ਜਾਣਨ ਤੋਂ ਬਾਅਦ ਅਸੀਂ ਬਾਣੀ ਦਾ ਸ਼ੁੱਧ ਉਚਾਰਨ ਕਰ ਸਕੀਏ ਤੇ ਦੁਬਾਰਾ ਅਜਿਹੀ ਗਲਤੀ ਨਾ ਕਰ ਸਕੀਏ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਨੂੰ ਜਵਾਬ ਦਿੰਦੇ ਹੋਏ ਕਿਹਾ ਕਿ ਅਸੀਂ ਜੰਗਾਂ ਜੁੱਧਾਂ ਤੋਂ ਵਿਹਲੇ ਹੋ ਕੇ ਤੁਹਾਨੂੰ ਬਾਣੀ ਦੇ ਅਰਥ ਸੁਣਾਵਾਂਗੇ।
ਇਸ Damdama Sahib ਵਾਲੇ ਸਥਾਨ ਤੇ ਹੀ ਗੁਰੂ ਸਾਹਿਬ ਨੇ ਸਿੱਖਾਂ ਨੂੰ ਕੀਤੇ ਆਪਣੇ ਬਚਨ ਨੂੰ ਪੂਰਾ ਕੀਤਾ। Guru Gobind Singh Ji ਨੇ ਆਦਿ ਗ੍ਰੰਥ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕਰਕੇ ਇਸ ਨੂੰ ਸੰਪੂਰਨ ਕਰਨ ਦਾ ਫੈਸਲਾ ਲਿਆ। ਆਦਿ ਗ੍ਰੰਥ ਦਾ ਸਰੂਪ ਧੀਰ ਮੱਲ ਕੋਲ ਪਿਆ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੱਚੀ ਸਿੰਘਾਂ ਨੂੰ ਆਦਿ ਗ੍ਰੰਥ ਦਾ ਸਰੂਪ ਲੈ ਕੇ ਆਉਣ ਲਈ ਧੀਰ ਮੱਲ ਕੋਲ ਭੇਜਿਆ, ਪਰ ਧੀਰ ਮੱਲ ਨੇ ਇਹ ਸਰੂਪ ਦੇਣ ਤੋਂ ਸਾਫ਼ ਮਨਾ ਕਰ ਦਿੱਤਾ। ਉਸਨੇ ਸਿੰਘਾਂ ਨੂੰ ਕਿਹਾ ਕਿ ਜੇ ਤੁਹਾਡਾ ਗੁਰੂ ਗੁਰੂ ਨਾਨਕ ਦੀ ਹੀ ਜੋਤ ਹੈ, ਗੁਰੂ ਨਾਨਕ ਪਾਤਸ਼ਾਹ ਸਮੇਤ ਨੌ ਗੁਰੂਆਂ ਤੇ ਤੁਹਾਡੇ ਗੁਰੂ ਵਿੱਚ ਕੋਈ ਵੀ ਫਰਕ ਨਹੀਂ ਹੈ, ਤਾਂ ਤੁਹਾਡਾ ਗੁਰੂ ਆਪ ਹੀ ਬਾਣੀ ਉਚਾਰ ਲਵੇ, ਸਾਡੇ ਤੋਂ ਆਦਿ ਗ੍ਰੰਥ ਦਾ ਇਹ ਸਰੂਪ ਕਿਉਂ ਮੰਗਦਾ ਏ? ਜਦੋਂ ਇਸ ਗੱਲ ਦਾ ਗੁਰੂ ਸਾਹਿਬ ਨੂੰ ਪਤਾ ਲੱਗਾ ਤਾਂ ਗੁਰੂ ਸਾਹਿਬ ਨੇ ਵੀਰ ਆਸਣ ਵਿੱਚ ਬੈਠ ਕੇ ਇੱਕ ਓੰਕਾਰ ਤੋਂ ਲੈ ਕੇ ਸਭੈ ਪੁੱਤਰ ਰਾਗਨ ਕੇ ਆਠਾ ਰਹਿ ਦਸ ਵੀਹ ਤੱਕ ਆਦਿ ਗ੍ਰੰਥ ਦੀ ਸੰਪੂਰਨ ਬਾਣੀ bhai mani singh ji ਪਾਸੋਂ ਲਿਖਵਾਈ। Guru Gobind Singh Ji ਨੇ Damdama Sahib ਬੈਠ ਕੇ ਆਦਿ ਗ੍ਰੰਥ ਦਾ ਕਾਰਜ ਸੰਪੂਰਨ ਕਰਵਾਇਆ। ਭਾਈ ਦੀਪ ਸਿੰਘ ਜੀ ਨੇ ਪੂਰੀ ਤਨਦੇਹੀ ਦੇ ਨਾਲ ਇਸ ਕਾਰਜ ਵਿੱਚ bhai mani singh ji ਦਾ ਸਾਥ ਦਿੱਤਾ। bhai mani singh ji ਨੇ ਆਦਿ ਗ੍ਰੰਥ ਨੂੰ ਲਿਖਣ ਦੀ ਜ਼ਿੰਮੇਵਾਰੀ ਨਿਭਾਈ ਤੇ ਭਾਈ ਦੀਪ ਸਿੰਘ ਜੀ ਨੇ ਕਲਮਾਂ ਘੜ ਕੇ ਲਿਆਉਣ ਦੀ ਜ਼ਿੰਮੇਵਾਰੀ ਨਿਭਾਈ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਇਹ ਕਾਰਜ ਨੌ ਮਹੀਨੇ, ਨੌ ਦਿਨ, ਨੌ ਘੜੀਆਂ ਤੇ ਨੌ ਪਲਾਂ ਵਿੱਚ ਪੂਰਾ ਹੋਇਆ। ਗੁਰੂ ਸਾਹਿਬ ਅੰਮ੍ਰਿਤ ਵੇਲੇ ਤੋਂ ਲੈ ਕੇ ਤਕਰੀਬਨ ਦੋ ਢਾਈ ਪਹਿਰ ਤੱਕ bhai mani singh ji ਪਾਸੋਂ ਬਾਣੀ ਲਿਖਵਾਉਂਦੇ ਤੇ ਫਿਰ ਤਕਰੀਬਨ ਦੋ ਢਾਈ ਪਹਿਰ ਸੋਦਰ ਰਹਿਰਾਸ ਸਾਹਿਬ ਦੇ ਪਾਠ ਤੋਂ ਪਹਿਲਾਂ ਆਪ ਸਿੱਖਾਂ ਦੇ ਵਿੱਚ ਲਿਖੀ ਗਈ ਬਾਣੀ ਦਾ ਸ਼ੁੱਧ ਉਚਾਰਨ ਤੇ ਬਾਣੀ ਦੇ ਅਰਥਾਂ ਦੀ ਵਿਆਖਿਆ ਵੀ ਕਰਦੇ ਸੀ। ਅੜਤਾਲੀ ਸਿੰਘਾਂ ਨੂੰ ਗੁਰੂ ਸਾਹਿਬ ਨੇ ਖੁਦ ਆਦਿ ਗ੍ਰੰਥ ਦੀ ਸੰਪੂਰਨ ਬਾਣੀ ਦੇ ਸ਼ੁੱਧ ਉਚਾਰਨ ਦੀ ਸੰਥਿਆ ਤੇ ਸੰਪੂਰਨ ਬਾਣੀ ਦੇ ਅਰਥਾਂ ਦੀ ਵਿਆਖਿਆ ਕੀਤੀ। ਇਹਨਾਂ ਅੜਤਾਲੀ ਸਿੰਘਾਂ ਨੂੰ ਵੀ ਇਤਿਹਾਸ ਦੇ ਵਿੱਚ ਮੁਕਤਿਆਂ ਦਾ ਦਰਜਾ ਮਿਲਿਆ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਆਦਿ ਗ੍ਰੰਥ ਦੀ ਸੰਪੂਰਨ ਬਾਣੀ ਨੂੰ ਸੁਣਿਆ, ਪੜ੍ਹਿਆ, ਵਿਚਾਰਿਆ ਤੇ ਮੰਨਿਆ ਤੇ ਇਸ ਸੰਸਾਰ ਸਾਗਰ ਤੋਂ ਮੁਕਤ ਹੋ ਗਏ। ਇਹਨਾਂ ਅੜਤਾਲੀ ਸਿੰਘਾਂ ਨੂੰ ਗੁਰੂ ਸਾਹਿਬ ਨੇ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦੀ ਜ਼ਿੰਮੇਵਾਰੀ ਸੌਂਪੀ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਗ੍ਹਾ ਤੇ ਬਾਰ-ਬਾਰ ਆਦਿ ਗ੍ਰੰਥ ਸ਼ਬਦ ਦੀ ਵਰਤੋਂ ਇਸ ਲਈ ਕੀਤੀ ਜਾ ਰਹੀ ਹੈ ਕਿਉਂਕਿ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਨਹੀਂ ਸੀ ਮਿਲੀ। ਉਸ ਸਮੇਂ ਸਿੱਖਾਂ ਦੇ ਗੁਰੂ Guru Gobind Singh Ji ਦੇਹ ਕਰਕੇ ਇਸ ਧਰਤੀ ਤੇ ਮੌਜੂਦ ਸੀ।
ਲਿਖਾਈ ਦਾ ਕਾਰਜ ਕਰਦਿਆਂ ਜੋ ਕਲਮ ਘਸ ਜਾਂਦੀ, ਉਸ ਨੂੰ ਦੁਬਾਰਾ ਨਾ ਘੜਿਆ ਜਾਂਦਾ। ਮਹਾਰਾਜ ਦੇ ਕਹਿਣ ਤੇ ਉਸ ਨੂੰ ਸੰਭਾਲ ਲਿਆ ਜਾਂਦਾ। ਜਦੋਂ ਆਦਿ ਗ੍ਰੰਥ ਦੀ ਲਿਖਾਈ ਸੰਪੂਰਨ ਹੋ ਗਈ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ bhai mani singh ji, ਭਾਈ ਦੀਪ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ ਤੇ ਹੋਰ ਦੇ ਬਾਕੀ ਦੇ ਸਿੰਘਾਂ ਨੂੰ ਨਾਲ ਲਿਆ ਤੇ ਸਰੋਵਰ ਸਾਹਿਬ ਦੇ ਕੋਲ ਆ ਗਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਾਈ ਦੀਪ ਸਿੰਘ ਜੀ ਨੂੰ ਪੁੱਛਿਆ ਕਿ ਉਹ ਸਭ ਕਲਮਾਂ ਕਿੱਥੇ ਨੇ ਜਿਨ੍ਹਾਂ ਨਾਲ ਆਦਿ ਗ੍ਰੰਥ ਦੀ ਬਾਣੀ ਨੂੰ ਲਿਖਿਆ ਗਿਆ ਸੀ। ਭਾਈ ਦੀਪ ਸਿੰਘ ਜੀ ਤਾਂ ਉਹਨਾਂ ਕਲਮਾਂ ਨੂੰ ਆਪਣੇ ਸਾਹਾਂ ਤੋਂ ਵੱਧ ਨੇੜੇ ਰੱਖਦੇ ਸੀ। ਉਹਨਾਂ ਖਜ਼ਾਨਿਆਂ ਵਿੱਚੋਂ ਸਾਰੀਆਂ ਕਲਮਾਂ ਕੱਢੀਆਂ ਤੇ ਮਹਾਰਾਜ ਅੱਗੇ ਕਰ ਦਿੱਤੀਆਂ। Guru Gobind Singh Ji ਨੇ ਉਹ ਸਭ ਕਲਮਾਂ ਸਰੋਵਰ ਵਿੱਚ ਸੁੱਟ ਦਿੱਤੀਆਂ। ਫਿਰ Guru Gobind Singh Ji ਨੇ bhai mani singh ji ਤੋਂ ਪੁੱਛਿਆ, ਕੀ ਸਿਆਹੀ ਵੀ ਬਚੀ ਹੈ? ਤਾਂ bhai mani singh ji ਨੇ ਜਵਾਬ ਦਿੱਤਾ, ਹਾਂ ਸੱਚੇ ਪਾਤਸ਼ਾਹ। ਤਾਂ Guru Gobind Singh Ji ਨੇ ਉਹ ਸਿਆਹੀ ਦੀਆਂ ਦਵਾਤਾਂ ਵੀ ਮੰਗਵਾਉਣ ਦਾ ਹੁਕਮ ਦੇ ਦਿੱਤਾ। ਸਿਆਹੀ ਦੀਆਂ ਦਵਾਤਾਂ ਵੀ Guru Gobind Singh Ji ਦੇ ਸਨਮੁਖ ਕਰ ਦਿੱਤੀਆਂ ਗਈਆਂ। ਤਾਂ Guru Gobind Singh Ji ਨੇ ਇਹਨਾਂ ਦਵਾਤਾਂ ਵਿਚਲੀ ਸਿਆਹੀ ਨੂੰ ਵੀ ਸਰੋਵਰ ਸਾਹਿਬ ਦੇ ਵਿੱਚ ਪਾ ਦਿੱਤਾ ਤੇ ਸਾਰੀ ਸੰਗਤ ਨੂੰ ਹੁਕਮ ਦਿੱਤਾ ਕਿ ਇਹ ਅਸਥਾਨ ਅੱਜ ਤੋਂ ਗੁਰੂ ਕੀ ਕਾਸ਼ੀ ਹੋਵੇਗਾ। ਇਸ ਸਥਾਨ ਤੇ ਅਰਦਾਸ ਬੇਨਤੀ ਕਰਕੇ ਮੂਰਖ ਸਿਆਣੇ ਹੋਣਗੇ, ਕਵੀਆਂ, ਲਿਖਾਰੀਆਂ, ਵਿਦਵਾਨਾਂ ਦਾ ਗੜ੍ਹ ਬਣੇਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ bhai mani singh ji ਤੇ ਭਾਈ ਦੀਪ ਸਿੰਘ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਦੋਵਾਂ ਦੇ ਸਿਰ ਉੱਤੇ ਆਪਣੇ ਹੱਥ ਰੱਖ ਦਿੱਤੇ। bhai mani singh ji ਨੂੰ ਗੁਰੂ ਪਾਤਸ਼ਾਹ ਨੇ ਵਰ ਦਿੱਤਾ ਕਿ ਬੇਸ਼ੱਕ ਤੁਹਾਡੇ ਸਰੀਰ ਦੇ ਬੰਦ-ਬੰਦ ਕੱਟੇ ਜਾਣ, ਪਰ ਤੁਹਾਡੇ ਆਨੰਦ ਵਿੱਚ ਕੋਈ ਵੀ ਫਰਕ ਨਹੀਂ ਪਏਗਾ। ਤੁਹਾਡੀ ਸਿੱਖੀ ਧੁਰ ਦਰਗਾਹ ਤੱਕ ਨਿਭੇਗੀ। ਇਸੇ ਤਰ੍ਹਾਂ ਭਾਈ ਦੀਪ ਸਿੰਘ ਜੀ ਨੂੰ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵਰ ਦਿੱਤਾ ਕਿ ਤੁਹਾਡਾ ਸੀਸ ਧੜ ਤੋਂ ਬੇਸ਼ੱਕ ਅਲੱਗ ਹੋ ਜਾਵੇ, ਪਰ ਫਿਰ ਵੀ ਤੁਹਾਡੇ ਆਨੰਦ ਵਿੱਚ ਕੋਈ ਵੀ ਫਰਕ ਨਹੀਂ ਪਏਗਾ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਇਹਨਾਂ ਦੋਵਾਂ ਨੂੰ ਦਿੱਤਾ ਗਿਆ ਵਰ ਸੀ, ਨਾ ਕਿ ਕੋਈ ਸ਼ਰਾਪ। ਕਿਉਂਕਿ ਅੱਜ ਕੱਲ ਕਈ ਇਤਿਹਾਸਕਾਰ ਝੂਠੀ ਗੱਲ ਬਣਾ ਕੇ ਇਤਿਹਾਸ ਦੇ ਰੂਪ ਵਿੱਚ ਸੰਗਤਾਂ ਵਿੱਚ ਪ੍ਰਚਾਰ ਕਰ ਰਹੇ ਨੇ ਕਿ bhai mani singh ji ਨੇ ਬਾਣੀ ਦੀਆਂ ਪੋਥੀਆਂ ਤਿਆਰ ਕਰਕੇ ਬਾਣੀ ਦੇ ਟੁਕੜੇ-ਟੁਕੜੇ ਕਰ ਦਿੱਤੇ ਸੀ, ਜਿਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ bhai mani singh ji ਨੂੰ ਸ਼ਰਾਪ ਦਿੱਤਾ ਕਿ ਜਿਸ ਤਰ੍ਹਾਂ ਤੁਸੀਂ ਬਾਣੀ ਦੇ ਟੋਟੇ ਕੀਤੇ ਨੇ, ਉਸੇ ਤਰ੍ਹਾਂ ਤੁਹਾਡੇ ਵੀ ਸਰੀਰ ਦੇ ਟੋਟੇ-ਟੋਟੇ ਕੀਤੇ ਜਾਣਗੇ, ਬੰਦ-ਬੰਦ ਕੱਟੇ ਜਾਣਗੇ। ਇਸੇ ਤਰ੍ਹਾਂ ਭਾਈ ਦੀਪ ਸਿੰਘ ਜੀ ਨੂੰ ਵੀ ਆਦਿ ਗ੍ਰੰਥ ਦਾ ਵੱਖਰਾ ਸਰੂਪ ਲਿਖਣ ਕਰਕੇ ਸ਼ਰਾਪ ਦਿੱਤਾ ਕਿ ਤੁਹਾਡਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਜਾਏਗਾ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ bhai mani singh ji ਨੂੰ ਅੰਮ੍ਰਿਤਸਰ ਸਾਹਿਬ ਜਾ ਕੇ darbarsahib ਦਾ ਪ੍ਰਬੰਧ ਸਹੀ ਕਰਨ ਤੇ ਸਿੱਖੀ ਦਾ ਪ੍ਰਚਾਰ ਕਰਨ ਦਾ ਹੁਕਮ ਦਿੱਤਾ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੂੰ ਇਸੇ ਅਸਥਾਨ Damdama Sahib ਰੁਕ ਕੇ ਸਿੱਖਾਂ ਦੀ ਅਗਲੀ ਪੀੜ੍ਹੀ ਨੂੰ ਬਾਣੀ ਤੇ ਬਾਣੇ ਦੇ ਨਾਲ ਜੋੜਨ ਦੇ ਲਈ ਬਾਣੀ ਦਾ ਸ਼ੁੱਧ ਉਚਾਰਨ, ਸੰਥਿਆ ਤੇ ਅਰਥ ਦੱਸਣ ਦੇ ਲਈ ਤੇ ਬਾਣੀ ਦੇ ਨਾਲ-ਨਾਲ ਸ਼ਸਤਰ ਵਿੱਦਿਆ ਦੀ ਸਿਖਲਾਈ ਦੇਣ ਦੇ ਲਈ ਟਕਸਾਲ ਦੀ ਸਥਾਪਨਾ ਕਰਨ ਦਾ ਹੁਕਮ ਦਿੱਤਾ। ਬਾਬਾ ਦੀਪ ਸਿੰਘ ਜੀ ਇਸ ਟਕਸਾਲ ਦੇ ਪਹਿਲੇ ਮੁਖੀ ਬਣੇ ਤੇ ਇਸੇ ਸਥਾਨ ਤੇ ਰੁਕ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਲੱਗੇ। ਇਹ ਟਕਸਾਲ Damdama Sahib ਸ਼ੁਰੂ ਕੀਤੀ ਗਈ, ਇਸੇ ਕਰਕੇ ਇਸ ਨੂੰ Damdami Taksal ਦਾ ਨਾਮ ਦਿੱਤਾ ਗਿਆ। Safar e Shahadat ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਕਿਸਨੇ ਬਾਬਾ ਦੀਪ ਸਿੰਘ ਜੀ ਨੂੰ ZINDA SHAHID ਦਾ ਖਿਤਾਬ ਦਿੱਤਾ। ਬਾਬਾ ਦੀਪ ਸਿੰਘ ਜੀ ਨੇ ਅਠਾਰਵੀਂ ਸਦੀ ਦੇ ਵਿੱਚ ਸਿੰਘਾਂ ਦੇ ਕਿਸ ਜਥੇ ਦੀ ਅਗਵਾਈ ਕੀਤੀ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.